ਤਰੱਕੀ ਦੇ ਨਾਮ ਤੇ ਤਬਾਹੀ, ਸੱਚਾ ਰੌਲਾ, ਲੋਕੀ ਖਾਂਦੇ ਨਹੀਂ ਉਹ ਕਿਸੇ ਨਾਲ ਖਾਰ ਦੋਸਤੋ, ਕਿ railway road ਦਾ ਤਾਂ ਇਹ ਹਾਲ ਹੈ। ਉਹ ਕਹਾਵਤ ਹੈ ਨਾ ਕਿ ਭੰਡਾ ਭੰਡਾਰੀਆ ਕਿੰਨਾ ਕੁ ਭਾਰ ਦੋਸਤੋ। ਤਾਂ ਸੱਚ ਦੱਸਾਂ, ਕਹਿੰਦੇ ਇੱਕ ਗੱਡੀ ਫਸੀ ਮਸੀ ਮਸੀ ਕੱਢੀ ਤੇ ਦੂਜੀ ਫਸਣ ਨੂੰ ਹੈ ਤਿਆਰ ਦੋਸਤੋ। railway road ਤੇ ਇੱਕ ਗੱਡੀ ਕੱਢੀ ਤੇ ਦੂਜੀ ਫਸਣ ਨੂੰ ਹੈ ਤਿਆਰ ਦੋਸਤੋ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਆਹ railway road ਹੈ ਜੀ, ਔਰ ਨਹਿਰੂ ਗੇਟ ਤੇ ਆਉਂਦੇ ਹੀ ਲੋਕ ਇਹ ਕਹਿਣ ਲੱਗ ਪੈਂਦੇ ਆ ਕਿ ਯਾਰ ਇਹਦਾ ਕੁਝ ਨਹੀਂ ਹੋ ਸਕਦਾ। ਹੋ ਕਿਉਂ ਨਹੀਂ ਸਕਦਾ? ਕਿਉਂਕਿ ਲੀਡਰਾਂ ਦੇ ਸਿੰਗ ਫਸਾਊ ਕਰਕੇ ਇਹ ਜਿਹੜੀ ਸੜਕ ਹੈ ਹੁਣ ਗੱਡੀ ਫਸਾਊ ਸੜਕ ਬਣ ਗਈ ਹੈ। ਨਾਲ ਦੀ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਗੱਡੀਆਂ ਜਿਹੜੀਆਂ ਅੱਜ ਇੱਥੇ ਫਸੀਆਂ ਨਜ਼ਰ ਆਈਆਂ। ਲੀਡਰਾਂ ਨੇ ਪਿਛਲੇ ਸਮੇਂ ਵਿੱਚ ਵੀ, ਹੁਣ ਵੀ ਕੁਝ ਸਮਾਂ ਪਹਿਲਾਂ ਕਿਹਾ ਸੀਗਾ ਕਿ ਐਦਾਂ ਦੀ ਸੜਕ ਬਣਾ ਦਿਆਂਗੇ ਕਿ ਗੱਡੀ ਠੁਮਕ ਠੁਮਕ ਕੇ ਚੱਲੇਗੀ, ਪਰ ਗੱਡੀਆਂ ਇੱਥੇ ਆ ਕੇ ਠੀਕਰੀਆਂ ਹੋ ਜਾਂਦੀਆਂ। ਲੋਕਾਂ ਦੀਆਂ ਲੱਖਾਂ ਦੀਆਂ ਗੱਡੀਆਂ ਜਿਹੜੀਆਂ ਉਹ ਠੀਕਰ ਬਣ ਜਾਂਦੀਆਂ ਔਰ ਗੱਡੀਆਂ ਫਸ ਵੀ ਜਾਂਦੀਆਂ। ਫਿਰ ਕਦੀ ਟਰੈਕਟਰ ਫਸ ਜਾਂਦਾ, ਕਦੀ ਗੱਡੀ ਫਸ ਜਾਂਦੀ, ਫਿਰ ਜੇਸੀਬੀ ਮੰਗਾਉਣੀ ਪੈਂਦੀ ਹੈ, ਕਦੀ ਟੋਚਨ ਪਾਉਣਾ ਪੈਂਦਾ ਤਾਂ ਜੋ ਗੱਡੀਆਂ ਨੂੰ ਬਾਹਰ ਕੱਢਿਆ ਜਾ ਸਕੇ। ਔਰ ਜੇ ਲੀਡਰਾਂ ਦੀ ਗੱਲ ਕਰਾਂ ਤਾਂ ਗੱਲ ਭਾਈ ਉਹ ਉਹੀ ਹੈ ਕਿ ਖੱਟੂ ਗਿਆ ਖੱਟਣ ਤੇ ਨਖੱਟੂ ਗਿਆ ਪੱਟਣ। ਉਨੀ ਦੇਰ ਇਕੱਠੇ ਸੀ ਜਿੰਨੀ ਦੇਰ ਮਿੱਠਾ ਮਿੱਠਾ ਹੱਪ, ਹੁਣ ਖੱਟਾ ਖੱਟਾ ਥੂ। ਮਤਲਬ ਖੱਟਾ ਖੱਟਾ ਥੂ ਹੋ ਗਿਆ, ਤਾਂ ਜਿਹਦੇ ਕਰਕੇ ਲੋਕਾਂ ਦੇ ਵੀ ਸਾਰੇ ਕੰਮ ਰੁਕ ਗਏ। ਔਰ ਲੋਕਾਂ ਨੂੰ ਇਹੀ ਸਮਝਾਇਆ ਜਾਂਦਾ ਹਮੇਸ਼ਾ ਕਿ ਥੁੱਕ ਨਾਲ ਲੀਡਰ ਜਿਹੜੇ ਆ ਉਹ ਪਕੌੜੇ ਪਾਉਂਦੇ, ਔਰ ਸਮਝਾਇਆ ਕੀ ਜਾਂਦਾ ਕਿ ਛੇਤੀ ਛੇਤੀ ਬਣਾ ਦੇਣੀ ਆ ਸੜਕ, ਐਦਾਂ ਦੀ ਬਣਾ ਦੇਣੀ ਕਿ ਜਿਵੇਂ ਗੱਡੀ ਹਵਾ 'ਚ ਚੱਲਦੀ ਹੋਵੇ। ਮਤਲਬ ਥੁੱਕ ਨਾਲ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਆ ਉਹ ਪਕੌੜੇ ਬਣਦੇ ਪਏ ਆ ਤੇ ਪਕੌੜੇ ਹੁਣ ਖਿੱਲਰ ਵੀ ਗਏ ਆ ਤੇ ਭੂਰ ਭੂਰ ਜਿਹੀ ਰਹਿ ਗਈ ਹੈ। ਬਾਕੀ ਇੱਥੇ ਖੜਨਾ ਔਖਾ। ਜੇ ਮੈਂ ਦੁਕਾਨਦਾਰਾਂ ਦੀ ਗੱਲ ਕਰਾਂ ਤਾਂ ਦੁਕਾਨਦਾਰਾਂ ਦੇ ਬਿਜ਼ਨਸ ਵੀ ਖੜ ਗਏ ਆ। ਮਾਯੂਸੀ ਹੈ, ਮਾਯੂਸੀ ਇਸ ਕਦਰ ਹੈ ਜਿਵੇਂ ਕੋਈ ਲੀਡਰ ਹਾਰ ਗਿਆ ਹੋਵੇ ਤੇ ਉਹਦੀ ਜਿਹੜੀ ਪਾਰਟੀ ਆ ਉਹ ਵੀ ਸੱਤਾ 'ਚ ਨਾ ਆਈ ਹੋਵੇ ਔਰ ਕਿਤੇ ਵੀ ਸੁਣਵਾਈ ਨਾ ਹੁੰਦੀ ਹੋਵੇ। ਇਹੋ ਜਿਹੇ ਹਾਲਾਤ ਬਣ ਗਏ ਆ ਦੁਕਾਨਦਾਰਾਂ ਦੇ, ਔਰ ਦੁਕਾਨਦਾਰ ਬਹੁਤ ਪਰੇਸ਼ਾਨ ਨੇ ਕਿਉਂਕਿ ਗਾਹਕ ਵੜਦਾ ਨਹੀਂ। ਕੰਮ ਪਹਿਲਾਂ ਨਾਲੋਂ ਕਹਿੰਦੇ ਵੀਹ ਪੈਸੇ ਵੀ ਨਹੀਂ ਰਹਿ ਗਿਆ। ਜੇ ਵੀਹ ਪੈਸੇ ਵੀ ਕੰਮ ਨਹੀਂ ਹੈ ਤਾਂ ਕਰਿੰਦਿਆਂ ਦੀ ਤਨਖਾਹਾਂ ਕਿੱਦਾਂ ਕੱਢਣੀਆਂ? ਜੇ ਵੀਹ ਪੈਸੇ ਵੀ ਕੰਮ ਨਹੀਂ ਆ ਤਾਂ ਬਿਜਲੀ ਦੇ ਬਿੱਲ, ਕਿਰਾਏ ਕਿਵੇਂ ਦੇਣੇ ਆ? ਬਹੁਤ ਔਖਾ ਹੈ। ਔਰ ਨਵਾਂ ਸਮਾਨ ਕਿਵੇਂ ਪਾਉਣਾ, ਕਿਉਂਕਿ ਜਦ ਗਾਹਕ ਹੀ ਨਹੀਂ ਆਉਂਦਾ ਔਰ ਪਿਆ ਪਿਆ ਸਮਾਨ ਜਿਹੜਾ ਉਹ ਰੱਦੀ ਹੋਈ ਜਾਂਦਾ। ਤਾਂ ਇਸ ਕਰਕੇ ਲੀਡਰਾਂ ਨੂੰ ਇਹ ਬੇਨਤੀ ਹੈ ਕਿ ਜੇ ਕੋਈ ਅੜਿੱਕਾ ਪਾਉਂਦਾ ਉਹ ਅੜਿੱਕਾ ਨਾ ਪਾਵੇ, ਜੇ ਕੋਈ ਬਣਾਉਂਦਾ ਉਹ ਢੰਗ ਨਾਲ ਬਣਾਵੇ, ਕਿਉਂਕਿ ਤੁਸੀਂ ਤਾਂ ਉਮੀਦ ਇਹ ਦਿੱਤੀ ਸੀਗੀ ਕਿ ਬਹੁਤ ਜਲਦੀ ਢੰਗ ਨਾਲ ਸੁਚਾਰੂ ਤਰੀਕੇ ਨਾਲ ਕੰਮ ਹੋਊਗਾ, ਪਰ ਹੁਣ ਹਾਲੇ ਵੀ ਹਾਲਾਤ ਇਹ ਆ ਕਿ ਲੋਕਾਂ ਦੀਆਂ ਉਮੀਦਾਂ ਨੂੰ ਗਾਰਾ ਲੱਗਿਆ ਪਿਆ। ਇਕੱਲੀ ਸੜਕ ਤੇ ਗਾਰਾ ਨਹੀਂ ਜਮ੍ਹਾਂ ਹੋਇਆ, ਲੋਕਾਂ ਦੀਆਂ ਉਮੀਦਾਂ ਨੂੰ ਵੀ ਗਾਰਾ ਲੱਗ ਗਿਆ ਔਰ ਗੱਡੀਆਂ ਨੂੰ ਵੀ ਗਾਰਾ ਲੱਗਦਾ, ਪੈਰਾਂ ਨੂੰ ਵੀ ਗਾਰਾ ਲੱਗਦਾ, ਉਮੀਦਾਂ ਨੂੰ ਮੈਂ ਜਿਵੇਂ ਕਿਹਾ ਕਿ ਸੋਚ ਨੂੰ ਵੀ ਕਿ ਯਾਰ ਇੱਥੇ ਕੁਝ ਨਹੀਂ ਹੋਣਾ।
ਔਰ ਬੰਦੇ ਡਿੱਗਦੇ ਆ, ਗੱਡੀਆਂ ਫਸਦੀਆਂ ਆ, ਨੁਕਸਾਨ ਹਰ ਰੋਜ਼ ਹਰ ਰੋਜ਼ ਦੁਕਾਨਦਾਰੀ ਦਾ ਨੁਕਸਾਨ, ਗੱਡੀਆਂ ਦਾ ਨੁਕਸਾਨ, ਬਹੁਤ ਸਾਰੇ ਨੁਕਸਾਨ ਜਿਹੜੇ ਆ ਲੋਕਾਂ ਨੂੰ ਝੱਲਣੇ ਪੈਂਦੇ। ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਕੋਈ ਟਾਈਮ ਫਰੇਮ ਹੋਣਾ ਚਾਹੀਦਾ, ਟਾਈਮ ਫਰੇਮ ਹੋਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਲੋਕਾਂ ਨੂੰ ਸਮਝਾਓ ਕਿ ਖਾਓ ਛੋਲੇ ਤੇ ਡਕਾਰ ਬਦਾਮਾਂ ਦੇ ਲਈ ਜਾਓ, ਐਦਾਂ ਨਹੀਂ ਹੋਣਾ। ਤੁਸੀਂ ਇੱਕ ਟਾਈਮ ਫਰੇਮ ਕਰੋ। ਔਰ ਇਹ ਜਿਹੜੀ ਰੋਡ ਹੈ ਨਾ, ਸੜਕ ਹੈ, ਇਹ ਇੱਕ ਮੁਜੱਸਮਾ ਹੈ ਕਿ ਜਦੋਂ ਸਰਕਾਰਾਂ ਦੇ ਪ੍ਰਸ਼ਾਸਨ ਦੇ ਕੰਮ ਦੋ ਤਿੰਨਾਂ ਸਰਕਾਰਾਂ ਦੇ, ਢਾਈਆਂ ਸਰਕਾਰਾਂ ਦੇ ਲਾ ਲਓ, ਕੰਮ ਅਧੂਰੇ ਰਹਿ ਜਾਂਦੇ ਆ ਨਾ, ਜਦੋਂ ਕੰਮ ਅਧੂਰੇ ਰਹਿ ਜਾਂਦੇ ਤਾਂ ਲੋਕਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਪਰ ਮੈਂ ਤਾਂ ਇਹੀ ਕਹੂੰਗਾ, ਜੋ ਕਰਨਗੇ ਸੋ ਭਰਨਗੇ। ਔਰ ਲੋਕ ਇੰਨੇ ਹੁਣ ਉਤਾਵਲੇ ਹੋ ਗਏ ਆ, ਇੰਨੇ ਕੁ ਭਰ ਗਏ ਆ, ਜੋ ਕਰਨਗੇ ਸੋ ਭਰਨਗੇ। ਤੇ ਇਹਨਾਂ ਵੋਟਾਂ ਵਿੱਚ ਲੋਕ ਸੱਚ ਕਹਿਣ ਤੋਂ ਨਹੀਂ ਡਰਨਗੇ। ਤਾਂ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਲੀਡਰਾਂ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ, ਉਹ ਤਿਆਰੀ ਰੱਖਣ। ਬਾਕੀ ਮੈਂ ਤਾਂ ਇਹੀ ਕਹੂੰਗਾ ਕਿ ਮਿੱਟੀ ਦੇ ਰਾਹ ਦੇ ਉੱਤੇ, ਮਿੱਟੀ ਦਾ ਰਾਹ ਤੇ ਉਮੀਦ ਦੇ ਪੈਰ, ਹਰਦਮ ਮੰਗਾਂ ਆਪਣੇ ਨਵਾਂ ਸ਼ਹਿਰ ਦੇ ਵਾਸੀਆਂ ਦੀ ਖੈਰ। ਮੈਨੂੰ ਪਤਾ ਮੇਰੇ ਸੱਚ ਬੋਲਣ ਨਾਲ ਕਈ ਮੇਰੇ ਨਾਲ ਕੱਢਣਗੇ ਵੈਰ, ਪਰ ਫਿਰ ਵੀ ਮੈਂ ਆਪਣੇ ਸ਼ਹਿਰ ਦੇ ਲੋਕਾਂ ਦੀ ਮੰਗਾਂ ਖੈਰ। ਆਹ ਤਸਵੀਰਾਂ ਨਾਲ ਦੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਕਿ ਕਦੀ ਇੱਥੇ ਟਰੈਕਟਰ ਟਰਾਲੀ ਫਸ ਜਾਂਦਾ, ਕਦੇ ਕਾਰ ਫਸ ਜਾਂਦੀ ਹੈ, ਫਿਰ ਜੇਸੀਬੀ ਮੰਗਾ ਕੇ ਟੋਚਨ ਪਾ ਕੇ ਕੱਢਣੀ ਪੈਂਦੀ ਹੈ। ਸੋ ਢੰਗ ਨਾਲ, ਸੁਚਾਰੂ ਢੰਗ ਨਾਲ ਕੰਮ ਹੋਵੇ ਤਾਂ ਕੰਮ ਕਿਉਂ ਨਹੀਂ ਨੇਪਰੇ ਚੜੂਗਾ? ਨਹੀਂ ਤਾਂ ਇਸ ਤਰੀਕੇ ਜੇ ਕੰਮ ਰੁਕ ਰੁਕ ਕੇ ਚੱਲੂਗਾ ਤਾਂ ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋਣਾ, ਰਾਹਗੀਰਾਂ ਦਾ ਨੁਕਸਾਨ ਹੋਣਾ, ਰਗਾ ਜਾਮ ਹੋ ਜਾਣੀ ਆ। ਬੇਨਤੀ ਇਹ ਹੈ ਕਿ ਛੇਤੀ ਛੇਤੀ ਕੰਮ ਨੂੰ ਮੁਕੰਮਲ ਕੀਤਾ ਜਾਵੇ ਔਰ ਜਿਹੜਾ ਇਹ ਮੁਜੱਸਮਾ ਹੈ ਔਰ ਔਰ ਜਿਹੜਾ ਤੁਸੀਂ ਅਜੂਬਾ ਬਣਾਇਆ ਪਿਆ ਟੋਇਆਂ ਵਾਲਾ, ਇਹਨੂੰ ਦਰੁਸਤ ਕੀਤਾ ਜਾਵੇ ਤਾਂ ਜੋ ਲੋਕ ਭੁੱਲ ਕੇ, ਸ਼ਾਇਦ ਦੁੱਖੜੇ ਭੁੱਲ ਕੇ ਤੁਹਾਡੀ ਕਿਤੇ ਸ਼ਲਾਘਾ ਕਰ ਦੇਣ। ਨਹੀਂ ਤਾਂ ਹਾਲ ਦੀ ਘੜੀ ਪਿਛਲੇ ਪੰਜ ਸਾਲਾਂ ਤੋਂ, ਕਿਉਂਕਿ ਦੋ ਹਜ਼ਾਰ ਉੱਨੀ ਚ ਪਹਿਲੀ ਵਾਰ ਮੈਂ ਆਵਾਜ਼ ਚੱਕੀ ਸੀਗੀ, ਉਸ ਤੋਂ ਬਾਅਦ ਇਹ ਮਸਲਾ ਵਿਧਾਨ ਸਭਾ 'ਚ ਵੀ ਗਿਆ, ਪਾਰਲੀਮੈਂਟ ਤੱਕ ਚਲਾ ਗਿਆ। ਪਰ ਜੇ ਤੁਸੀਂ ਫਿਰ ਵੀ ਇਹਨੂੰ ਦਰੁਸਤ ਕਰ ਦਿੰਦੇ ਹੋ, ਮੈਂ ਜਿਵੇਂ ਪਹਿਲਾਂ ਕਿਹਾ ਕਿ ਖੱਟੂ ਗਿਆ ਖੱਟਣ, ਖੱਟੂ ਗਿਆ ਪੱਟਣ, ਨਾ ਕੋਈ ਪੱਟੇ ਨਾ ਕੋਈ ਖੱਟੇ, ਲੋਕਾਂ ਦਾ ਕੰਮ ਕਰ ਦੋ। ਲੋਕ ਬਹੁਤ ਤੰਗ ਨੇ, ਫਿਰ ਵੀ ਹੋ ਸਕਦਾ ਤੁਹਾਡੇ ਆਇਆਂ ਦੇ ਪੱਟੇ ਨਾ ਮਾਰੂਗੇ। ਪਰ ਜੇ ਤੁਸੀਂ ਹਾਲੇ ਵੀ ਚੰਗਾ ਕੰਮ ਨਹੀਂ ਕੀਤਾ, ਫਿਰ ਆਇਆਂ ਦੇ ਭਗਵੰਤ ਮਾਨ ਜੀ ਦਾ ਕਹਿੰਦੇ ਨਾ ਡਲੇ ਹੀ ਵੱਜਣੇ ਆ, ਤਾਂ ਫਿਰ ਜਾਉਂਗੇ ਕਿਹੜੇ ਮੂੰਹ ਨਾਲ? ਉਹ ਸਵਾਲ ਨੇ ਔਰ ਸਵਾਲ ਵੀ ਇਹ ਲੋਕਾਂ ਦੀ ਚੀਖ ਵੀ ਹੈ। ਉਮੀਦ ਕਰਦੇ ਆ ਇਹ ਚੀਖ ਤੁਹਾਡੇ ਤੱਕ ਪਹੁੰਚੇਗੀ। ਬਹੁਤ ਬਹੁਤ ਸ਼ੁਕਰੀਆ।